ਗੋਬਿੰਦਗੜ੍ਹ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਡਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਦ ਆਸਦਾ ਹੈ ਕਿ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਡਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਕੋ ਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪड़ोसी ਯਾਨੀ ਕਿ ਗਵਾਂਡੀ ਦੱਸੇ ਜਾ ਰਹੇ ਨੇ ਮੰਡੀ ਕੋ ਬਿੰਦਗੜ ਪੁਲਿਸ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਕੁਆਂਟੀ ਨੇ ਡੀਐਸਪੀ ਦਾ ਕਹਿਣਾ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਸਲ ਡੀਐਸਪੀ ਨੇ ਵੀ ਦੱਸਿਆ ਕਿ ਨੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਤੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੰਡੀ ਗੁਪਿੰਦਕੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ। ਇੱਕ ਜਤਨ ਹੈ ਜਿਹੜਾ ਕਰਨਵੀਰ ਲਵਲੀ ਹੈ ਇਹ ਨੰਗ ਸਿੰਘਾਂ ਦੇ ਪਹਿਰਾ ਵਿੱਚ ਇਨੇ ਆਪਣੇ ਪड़ोसी ਤੇ ਜਾਣ ਦੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਹੈ ਜਿਹੜਾ लवली ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਹੈ ਅੰਡਰ ਸੈਕਸ਼ਨ 115 2 118 1 109 ਬੀ ਨੇਸ ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਧਿਆਨ ਸਿੰਘ ਨੂੰ ਅਰੈਸਟ ਵੀ ਕਰ ਲਿਆ ਹੈਗਾ ਤੇ ਤੋਂ ਫਿਲਹਾਲ ਸਾਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਤੂ ਉਸ ਕਰਕੇ ਇਹਨਾਂ 'ਚ ਤਕਰਾਰਬਾਜੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਇਹਨੂੰ ਰੈਸਟ ਕਰ ਲਿਆ ਹੈਗਾ ਪਰਚਾ ਦਰਜ ਕਰਕੇ ਹੁਣ ਉਹਦੀ ਤਫਤੀਸ਼ ਕਰ ਰਹੇ ਆ ਕਿ ਜਿਹੜੇ ਫੈਕਟਰ ਹੋਣਗੇ ਉਹ ਵੀ ਗੱਲਬਾਤ ਦੌਰਾਨੇ ਤਫਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਲਹਾਲ ਇਹੀ ਹੈ ਧੰਨਵਾਦ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਦ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਤੇ ਉਸਦੇ ਦੋਵੇਂ ਗੁੱਟ ਵੱਡ ਦਿੱਤੇ ਗਏ ਨੇ ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਡਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗਵਾਂਡੀ ਦੱਸੇ ਜਾ ਰਹੇ ਨੇ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਦਸਿਆ ਗਿਆ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਗੁਆਂਢੀ ਨੇ ਡੀਐਸਪੀ ਦਾ ਕਹਿਣਾ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਸਲ ਡੀਐਸਪੀ ਨੇ ਵੀ ਦੱਸਿਆ ਕਿ ਨੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਤੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੰਡੀ ਗੁਪਿੰਦਕੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ। ਇੱਕ ਜਥੇਨਾ ਜਿਹੜਾ ਕਰਨਵੀਰ ਲਵਲੀ ਹੈ ਇਹ ਨਹਿنگ ਸਿੰਘਾਂ ਦੇ ਪਹਿਰਾ ਵਿੱਚ ਹੈ ਜਿਹਨੇ ਆਪਣੇ ਪड़ोसी ਤੇ ਜਾਲਡੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਹੈ ਜਿਹੜਾ ਲਵਲੀ ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਅੰਡਰ ਸੈਕਸ਼ਨ 115 2 118 1 109 ਬੀ ਨੇਸ ਫੰਦਾ ਕਾਤਰੀ ਚੋਂ ਬਾਹਰ ਆਇਆ ਹੈਗਾ ਤੇ ਇਹਨੂੰ ਅਸੀਂ ਢੰਗ ਸੇ ਉਹਨੂੰ ਅਰੈਸਟ ਵੀ ਕਰ ਲਿਆ ਹੈਗਾ ਇਹ ਤੋਂ ਖ਼ਲਾਸਾ ਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਦੂ ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਇਹਨੂੰ ਅਰੈਸਟ ਕਰ ਲਿਆ ਹੈਗਾ ਪਰਚਾ ਦਰਜ ਕਰਕੇ ਉਹਨਾਂ ਦੀ ਤਫ਼ਤੀਸ਼ ਕਰ ਰਹੇ ਆ ਕਿ ਜਿਹੜੇ ਇਫੈਕਟ ਹੋਣਗੇ ਉਹ ਵੀ ਗੱਲਬਾਤ ਦੌਰਾਨੇ ਤਫ਼ਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਲਹਾਲ ਇਹੀ ਹੈ ਧੰਨਵਾਦ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਦ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਦ ਆਸਤ ਹੈ ਕਿ ਮੰਡੀ ਗੋਬਿੰਦਗੜ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਤੇ ਉਸਦੇ ਦੋਵੇਂ ਗੁੱਟ ਵੱਡ ਦਿੱਤੇ ਗਏ ਨੇ ਹਾਲਾਂਕਿ ਜੁਥੇ ਇੱਕ ਗੁੱਟ ਜ਼ਿਆਦਾ ਵੱਡਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗਵਾਂਡੀ ਦੱਸੇ ਜਾ ਰਹੇ ਨੇ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਕੁਆਂਟੀ ਨੇ ਡੀਐਸਪੀ ਦਾ ਕਹਿਣਾ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਸਲ ਡੀਐਸਪੀ ਨੇ ਵੀ ਦੱਸਿਆ ਕਿ ਹੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਤੇ ਚੱਲਦਿਆਂ ਟਕਰਾੜਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੰਡੀ ਗਵਿੰਦਕੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ। ਇੱਕ ਜਤਨ ਹੈ ਜਿਹੜਾ ਕਰਨਵੀਰ ਲਵਲੀ ਹੈ ਇਹ ਨਹਿਗ ਸਿੰਘਾਂ ਦੇ ਪਹਿਰਾਵੇਚ ਕਿਨੇ ਆਪਣੇ ਪड़ोसी ਤੇ ਜਾਣ ਦੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ 32 ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਹੈ ਜਿਹੜਾ लवली ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਹੈ ਅੰਡਰ ਸੈਕਸ਼ਨ 115 2 118 1 109 ਬੀ ਨੇਸ ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਧਿਆਨ ਸਿੰਘ ਨੂੰ ਅਰੈਸਟ ਵੀ ਕਰ ਲਿਆ ਹੈਗਾ ਇਹ ਤੋਂ ਖਲਾਰਸਨ ਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਤੂ ਉਸ ਕਰਕੇ ਇਹਨਾਂ 'ਚ ਤਕਰਾਰਬਾਜੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ ਇਹਨੂੰ ਰੈਸਟ ਕਰ ਲਿਆ ਹੈਗਾ ਪਰਚਾ ਦਰਜ ਕਰਕੇ ਉਹਨਾਂ ਦੀ ਤਫ਼ਤੀਸ਼ ਕਰ ਰਹੇ ਆ ਕਿ ਜਿਹੜੇ ਫੈਕਟਰ ਹੋਣਗੇ ਉਹ ਵੀ ਗੱਲਬਾਤ ਉਹਨਾਂ ਦੀ ਤਫ਼ਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਲਹਾਲ ਇਹੀ ਹੈ ਧੰਨਵਾਦ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਡੀ ਦੱਸੇ ਜਾ ਰਹੇ ਨੇ ਮੰਡੀ ਕੋ ਬਿੰਦਗੜ ਪੁਲਸੇ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੱਸਿਆ ਜਾ ਰਿਹਾ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਗੁਆਂਡੀ ਨੇ ਡੀਐਸਪੀ ਦਾ ਕਹਿਣਾ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ ਦਰ ਅਸਲ ਡੀਐਸਪੀ ਨੇ ਵੀ ਦੱਸਿਆ ਕਿ ਨਿਹੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ ਮੰਡੀ ਗੁਵਿੰਦਗੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ ਇੱਕ ਜਾਤੀਨ ਹੈ ਜਿਹੜਾ ਕਰਨਵੀਰ ਲਵਲੀ ਹੈ ਇਹ ਨਹਿਗ ਸਿੰਘਾਂ ਦੇ ਪੈਰਾ ਵਿੱਚ ਹੈ ਜਿਹਨੇ ਆਪਣੇ ਪड़ोसी ਤੇ ਜਾਣ ਦੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਜਿਹੜਾ ਲਵਲੀ ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਹੈ ਅੰਡਰ ਸੈਕਸ਼ਨ 115 2 118 1 109 ਬੀ ਨੇਸ ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਧਿਆਨ ਨਾਲ ਨੂੰ ਅਰੈਸਟ ਵੀ ਕਰ ਲਿਆ ਹੈਗਾ ਤੇ ਤੋਂ ਫਿਲਹਾਲ ਸਾਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਤੂ ਉਸ ਕਰਕੇ ਇਹਨਾਂ 'ਚ ਤਕਰਾਰਬਾਜੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ ਇਹਨੂੰ ਅਰੈਸਟ ਕਰ ਲਿਆ ਹੈਗਾ ਪਰਚਾ ਦਰਜ ਕਰਕੇ ਹੁਣ ਉਹਦੀ ਤਫਤੀਸ਼ ਕਰ ਰਹੇ ਆ ਕਿ ਜਿਹੜੇ ਫੈਕਟਰ ਹੋਣਗੇ ਜੋ ਵੀ ਗੱਲਬਾਤ ਹੋਰਾਂ ਨੇ ਤਫਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਲਹਾਲ ਇਹੀ ਹੈ ਧੰਨਵਾਦ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਡਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਦ ਆਸਦਾ ਹੈ ਕਿ ਮੰਡੀ ਗੋਬਿੰਦਗੜ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਡ ਦਿੱਤੇ ਗਏ ਨੇ ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਡਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਕੋ ਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗਵਾਂਡੀ ਦੱਸੇ ਜਾ ਰਹੇ ਨੇ ਮੰਡੀ ਕੋ ਬਿੰਦਗੜ ਪੁਲਿਸ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਦਸਿਆ ਜਾ ਰਿਹਾ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਗੁਆਂਢੀ ਨੇ ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਸਲ ਡੀਐਸਪੀ ਨੇ ਵੀ ਦੱਸਿਆ ਕਿ ਹੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੰਡੀ ਗਵਿੰਦਗੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ। ਇੱਕ ਜਥੇ ਨਾ ਜਿਹੜਾ ਕਰਨਵੀਰ ਲਵਲੀ ਹੈ ਇਹ ਨਹਿنگ ਸਿੰਘਾਂ ਦੇ ਪਹਿਰਾ ਵਿੱਚ ਹੈ ਜਿਹਨੇ ਆਪਣੇ ਪड़ोसी ਤੇ ਜਾਲ ਦੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਹੈ ਜਿਹੜਾ ਲਵਲੀ ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਅੰਡਰ ਸੈਕਸ਼ਨ 115 2 118 1 109 ਬੀ ਨੇਸ ਪੰਡਾ ਖਾਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਧਿਆਨ ਨਾਲ ਨੂੰ ਅਰੈਸਟ ਵੀ ਕਰ ਲਿਆ ਹੈਗਾ ਤੇ ਤੋਂ ਫਿਲਹਾਲ ਸਾਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਤੂ ਉਸ ਕਰਕੇ ਇਹਨਾਂ 'ਚ ਤਕਰਾਰਬਾਜੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ ਇਹਨੂੰ ਅਰੈਸਟ ਕਰ ਲਿਆ ਹੈਗਾ ਪਰਚਾ ਦਰਜ ਕਰਕੇ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਫੈਕਟਰ ਹੋਣਗੇ ਉਹ ਵੀ ਗੱਲਬਾਤ ਦੌਰਾਨ ਤਫਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਲਹਾਲ ਇਹੀ ਹੈ ਧੰਨਵਾਦ ਮੰਡੀ ਗੋਬਿੰਦਗੜ ਪੁਲਿਸ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਦ ਆਸਦਾ ਹੈ ਕਿ ਮੰਡੀ ਗੋਬਿੰਦਗੜ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ ਜਿੱਥੇ ਨਿਹੰਗ ਸਿੰਘ ਦੇ ਬਾਣੀ ਦੇ ਵਿੱਚ ਤਲਵਾਰ ਦਿਨਾਈਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ ਹਾਲਾਂਕਿ ਜੁਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਦੋਸੀ ਯਾਨੀ ਕਿ ਗੁਵਾਂਡੀ ਦਸੇ ਜਾ ਰਹੇ ਨੇ ਮੰਡੀ ਕੋ ਬਿੰਦਗੜ ਪੁਲਿਸ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੱਸਿਆ ਜਾ ਰਿਹਾ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ ਦੋਵੇਂ ਗੁਵਾਂਡੀ ਨੇ ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ ਦਰਸਲ ਡੀਐਸਪੀ ਨੇ ਵੀ ਦੱਸਿਆ ਕਿ ਨਿਹੰਗ ਸਿੰਘ ਦੀ ਜਤਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ-ਦੇਣ ਸੀ ਜਿਸ ਤੇ ਚੱਲਦਿਆ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ ਮੰਡੀ ਗੁਪਿੰਦਗੜ ਮਾਸਟਰ ਕਲੋਨੀ ਹੈ ਉੱਥੋਂ ਦੇ ਰਹਿਣ ਵਾਲੇ ਆ ਕਿ ਕਰਨਵੀਰ ਲਵਲੀ ਹੈ ਇੱਕ ਜਾਤੀਨ ਹੈ ਜਿਹੜਾ ਕਰਨਵੀਰ ਲਵਲੀ ਹੈ ਇਹ ਨਹਿنگ ਸਿੰਘਾਂ ਦੇ ਪਹਿਰਾ ਵਿੱਚ ਹੈ ਜਿਹਨੇ ਆਪਣੇ ਪड़ोसी ਤੇ ਜਾਨਲੇਵਾ ਹਮਲਾ ਹਮਲਾ ਕੀਤਾ ਹੈਗਾ ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ ਬੰਦਾ ਖਤਰੇ ਚੋਂ ਬਾਹਰ ਹੈ ਸੇਫ ਹੈ ਜਿਹੜਾ ਲਵਲੀ ਹੈ ਕਰਨਵੀਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ ਐਫ ਆਈ ਆਰ ਨੰਬਰ 147 ਅੰਡਰ ਸੈਕਸ਼ਨ 115 2 118 1 109 ਬੀ ਨੇਸ ਬੰਦਾ ਘਤਰੇ ਚੋਂ ਬਾਹਰ ਆਇਆਗਾ ਤੇ ਇਹਨੂੰ ਅਸੀਂ ਢੰਗ ਸੇ ਨੂੰ ਅਰੈਸਟ ਵੀ ਕਰ ਲਿਆਗਾ ਇਹ ਤੋਂ ਖਲਾਰਸਨ ਨੂੰ ਵੀ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿੰਦੂ ਉਸ ਕਰਕੇ ਇਹਨਾਂ 'ਚ ਤਕਰਾਰਬਾਜੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਇਹਨੂੰ ਅਰੈਸਟ ਕਰ ਲਿਆਗਾ ਪਰਚਾ ਦਰਜ ਕਰਕੇ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਫੈਕਟੋਰਨ ਕੀ ਜੋ ਵੀ ਗੱਲਬਾਤ ਦੌਰਾਨੀ ਤਫਤੀਸ਼ ਹੈਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ